ਦੋਸਤੋ, ਆਹ ਜਿਹੜੀ ਮਿੱਟੀ ਹੈ ਨਾ, ਇਹ ਕੰਧ ਤੇ ਲੱਗੀ ਹੋਈ ਹੈ, ਇਹ ਲਾਈਨ ਐ ਤੁਰੀ ਜਾਂਦੀ ਹੈ ਉੱਪਰ ਤੱਕ, ਛੱਤ ਤੱਕ ਵਗ ਜਾਂਦੀ ਹੈ ਇਹ ਲਾਈਨ। ਇਹ ਸਾਰੀ ਮਿੱਟੀ ਹੈ ਇਹ। ਇਹਦੀ ਮੈਨੂੰ ਐ ਸਮਝ ਨਹੀਂ ਆਈ ਵੀ ਇਹ ਮਿੱਟੀ ਜਿਹੜੀ ਹੈ, ਕਿਹੜਾ ਜਾਨਵਰ ਹੈ ਇਹੋ ਜਿਹਾ ਜਿਹੜੀ ਇੱਥੋਂ ਲਖੀਰ ਬਗਲਦਾ ਤੁਰਿਆ ਜਾਂਦਾ ਮਿੱਟੀ ਨਾਲ। ਵੀ ਮਿੱਟੀ ਮੈਂ ਕੋਈ ਲਿਆਉਂਦਾ ਦੇਖਿਆ ਨਹੀਂ ਵੀ ਕਿਸੇ ਪਾਸਿਓਂ ਨਹੀਂ, ਜਿਵੇਂ ਹੋਰ ਜਾਨਵਰ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮਿੱਟੀ ਲਿਆਉਂਦੇ ਆ ਇਹ ਜਾਂ ਇਹ 'ਤੇ ਲਾਈ ਜਾਂਦੇ ਆ, ਜਿਵੇਂ ਕੋਈ ਪੰਛੀ ਆਲ੍ਹਣੇ ਬਣਾਉਂਦੇ ਹੁੰਦੇ ਆ ਮਿੱਟੀ ਲਿਆ ਕੇ। ਅਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ, ਕਰਕੀਨ ਦਿਖਾ ਦੂੰਗਾ, ਉਹਦਾ ਤਾਂ ਪਤਾ ਲੱਗ ਜਾਂਦਾ। ਇੱਧਰ ਵੀ ਆਹੀ ਹਾਲ ਹੈ। ਇੱਥੇ ਮੈਂ ਢੇਰੀ ਲਾਈ ਸੀ ਲਸਣ ਦੀ, ਇਹ ਢੇਰ ਲਾਇਆ ਮੈਂ, ਢੇਰ ਪਾਸੇ ਕਰਿਆ ਫਿਰ ਮੈਂ। ਇੱਥੇ ਵੀ ਐਂ ਲੱਗਿਆ ਪਿਆ ਕੰਧ ਦੇ ਨਾਲ ਨਾਲ। ਅਤੇ ਮੈਂ ਸਾਰੀ ਇਹ ਮਟਾ ਕੇ ਦੇਖ ਲਈ, ਮਿੱਟੀ ਵੀ ਲਾਹ ਕੇ ਦੇਖ ਲਈ, ਵਿੱਚੋਂ ਕੋਈ ਇਹਦੇ ਜਾਨਵਰ ਨਹੀਂ ਹੈਗਾ ਵੀ ਕੋਈ ਆਪਾਂ ਨੂੰ। ਮੈਨੂੰ ਪਹਿਲਾਂ ਸ਼ੱਕ ਸੀਗਾ ਇਹ 'ਤੇ ਵੀ ਇਹ ਉਹ ਹੋਊਗੀ ਤੇਰੀ, ਕੀ ਕਹਿੰਦੇ ਹੁੰਦੇ ਆ ਉਹਨੂੰ, ਜਿਹੜੀ ਲੱਕੜ ਨੂੰ ਲੱਗਦੀ ਸਿਉਂਖ, ਸਿਉਂਖ ਵੀ ਹੈ ਨਹੀਂ। ਉਹ ਦੇਖ ਲਓ ਗਾਡਰ ਤੇ ਤਾਂ ਹਾਂ ਲੋਹੇ ਦੇ ਵਿੱਚ ਵੀ ਵਗ ਗਈ ਉਹ ਲਾਈਨ ਐ ਮੁੜੀ ਜਾਂਦੀ ਹੈ। ਆਹ ਕਰਕੀਨਾ ਛੱਤੇ ਹੈ, ਕਰਕੀਨਾ ਛੱਤੇ, ਕਰਕੀਨਾ ਆਪਣੇ ਸਾਹਮਣੇ ਲਿਆਉਂਦੀ ਹੈ ਮਿੱਟੀ, ਲਿਆ ਕੇ ਛੱਤੇ ਆਪਦੇ ਬਣਾਈ ਜਾਂਦੀ ਹੈ। ਬੱਚੇ ਇਹਦੇ ਵਿੱਚ ਹੁੰਦੇ ਆ ਛੱਤਿਆਂ ਦੇ। ਹਾਲ ਸਾਰੀ ਕੋਠੀ ਦੇ ਵਿੱਚ ਇਹਨੇ ਬਾਹਰਲੇ ਸਾਈਡ ਤੇ ਲਾ ਰੱਖੇ ਆ। ਆਹ ਸਾਰੇ ਖੂੰਜਿਆਂ।